ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸਿੰਘ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੋਸ਼ੀਆਂ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਦੋਸ਼ੀਆਂ ਤੇ ਕਾਰਵਾਈ ਕਰੋ!
ਕਾਰਵਾਈ ਕਰੋ, ਕਾਰਵਾਈ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਅਸੀਂ ਇਹ ਮੈਸੇਜ ਦੇਣ ਆਏ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਕਿ ਤੁਸੀਂ ਅੱਖਾਂ ਉਘਾੜੋ, ਤੁਸੀਂ ਕੰਨ ਖੋਲੋ। ਤੁਹਾਡੇ ਜਿਹੜੇ ਫਗਵਾੜੇ ਸ਼ਹਿਰ ਦੇ ਵਿੱਚ, ਤੁਹਾਡੇ ਡਿਸਟ੍ਰਿਕਟ ਦੇ ਵਿੱਚ ਇਹੋ ਜਿਹੇ ਬੰਦੇ ਵੀ ਵੱਸਦੇ ਆ ਜਿਹੜੀ ਤੁਹਾਡੀ ਸੋਚ ਨੂੰ ਮਾਰਦੇ ਹੋਏ ਪ੍ਰਸ਼ਾਸਨਿਕ ਦੇ ਕੋਲੋਂ, ਸਰਕਾਰਾਂ ਦੇ ਕੋਲੋਂ ਤੁਹਾਡੇ ਤੇ ਹੈਵੀ ਹੋ ਰਹੇ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਸ ਸਰਕਾਰ ਨੇ ਵੀ ਚੱਲ ਜਾਣਾ, ਅਗਲੀ ਸਰਕਾਰ ਨੇ ਆ ਜਾਣਾ, ਉਹਨੇ ਵੀ ਚੱਲ ਜਾਣਾ। ਪਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਵਰਦੀ ਦੀ ਆਣ ਰੱਖੋ, ਕਿਉਂਕਿ ਤੁਹਾਨੂੰ ਬਾਬਾ ਸਾਹਿਬ ਨੇ ਤੁਹਾਡੇ ਮੋਢੇ ਤੇ ਸਟਾਰ ਲੱਗੇ ਆ। ਤੁਸੀਂ ਉਹਨਾਂ ਦੀ ਕਲਮ ਦੇ ਨਾਲ ਚੱਲਦੇ ਹੋਏ ਆਪਣੇ ਪ੍ਰਸ਼ਾਸਨ ਨੂੰ ਚਲਾਓ, ਕਿਸੇ ਦੇ ਦਬਾਅ ਦੇ ਹੇਠ ਨਾ ਆਓ। ਇਹ ਗੱਲ ਜਿਹੜੀ ਮਾਨ ਸਨਮਾਨ ਦੀ ਗੱਲ ਹੈ, ਇਹਨੂੰ ਏਦਾਂ ਨਾ ਸਮਝਿਓ ਕਿ ਸ਼ਾਇਦ ਇਹ ਅੱਜ ਕਪੂਰਥਲੇ ਦੀ ਧਰਤੀ ਤੋਂ ਵੀ ਜਾ ਕੇ ਆਪਣੇ ਆਪਣੇ ਘਰਾਂ 'ਚ ਵੜ ਜਾਣਗੇ। ਮੈਂ ਇਹਨਾਂ ਵੀਰਾਂ ਦਾ, ਇਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਕੱਠੇ ਹੋ ਕੇ ਐਸਐਸਪੀ ਫਗਵਾੜਾ ਦੀ ਦਫ਼ਤਰ ਦੇ ਮੂਹਰੇ ਇਕੱਠੇ ਹੋ ਕੇ ਇਨਸਾਫ ਲਈ ਗੁਹਾਰ ਲਾ ਰਹੇ ਆ। ਮੈਂ ਔਰ ਬੜੀ ਇੱਕ ਸ਼ਰਮ ਦੀ ਗੱਲ ਵੀ ਮੰਨਦਾ ਕਿ ਜਿਹੜੇ ਲੀਡਰ ਜਿਹੜੇ ਮਗਰ ਬੈਠੇ ਆ, ਹਲਕੇ ਦੇ ਇੰਚਾਰਜ ਤੇ ਜਿਹੜੇ ਹੁਸ਼ਿਆਰਪੁਰ ਤੋਂ ਜਿਹੜੇ ਐਮਪੀ ਆ ਚੱਬੇਵਾਲ, ਜਿਹੜੀ ਉਹਦੀ ਬੈਗ ਦੇ ਉੱਤੇ ਪ- ਪਰ ਅਸੀਂ ਇਸ ਬੰਦੇ ਦੀ ਜ਼ੁਬਾਨ ਖਿੱਚਣਾ ਜਾਣਦੇ। ਐਮਪੀ ਸਾਹਿਬ, ਇਸ ਬੰਦੇ ਦੀ ਜ਼ੁਬਾਨ ਅਸੀਂ ਖਿੱਚ ਕੇ ਇਹਦੇ ਹੱਥ 'ਚ ਫੜਾ ਦਾਂਗੇ ਜੇਕਰ ਕਿਸੇ ਦੀ ਧੀ ਭੈਣ ਨੂੰ ਹੁਣ ਮਾੜਾ ਗੱਲ ਕਹੀ। ਤੁਹਾਡੇ ਤੋਂ, ਪ੍ਰਸ਼ਾਸਨ ਤੋਂ ਕੁਝ ਨਹੀਂ ਹੋ ਰਿਹਾ, ਤੁਹਾਡੇ ਤੋਂ ਇਹਦੇ ਬਣਦੀ ਕਾਰਵਾਈ ਨਹੀਂ ਹੋ ਰਹੀ। ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀਆਂ ਧਾਰਾਂ ਕਾਨੂੰਨ ਦੇ ਵਿੱਚ ਲਿਖੀਆਂ, ਨਾਰੀ ਸੁਰੱਖਿਆ ਦਾ ਬਿੱਲ ਦਾ ਢੰਡੋਰਾ ਪਿੱਟਦੇ ਆ ਤੁਸੀਂ। ਭਾਰਤ ਦੇ ਵਿੱਚ ਨਾਰੀ ਸ਼ਕਤੀ ਦੇ ਉੱਤੇ ਲੱਖਾਂ ਅਤਿਆਚਾਰ ਹੋ ਰਹੇ ਆ ਔਰ ਅੱਜ ਜਿਹੜੀ ਅੱਖੀਂ ਜਿਹੜੀ ਗੱਲ ਜਿਹੜੀ ਹੋ ਰਹੀ ਹੈ ਅਤਿਆਚਾਰ, ਜਿਹੜਾ ਪ੍ਰਸ਼ਾਸਨ ਫਗਵਾੜੇ ਦਾ ਚਾਹੇ ਕਪੂਰਥਲੇ ਦਾ ਅੱਖਾਂ ਮੀਚ ਕੇ ਕੰਨ ਬੰਦ ਕਰਕੇ ਸੁੱਤਾ ਪਿਆ। ਅਸੀਂ ਬਿਲਕੁਲ ਜਿਹੜਾ ਬਲਵੀਰ ਠਾਕਰ ਆ, ਹਲਕਾ ਜਿਹੜਾ ਅ, ਆਪਣਾ ਬਲਾਕ ਪ੍ਰਧਾਨ ਆ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਤੁਹਾਡੇ ਤੋਂ ਉੱਪਰ ਕੋਰਟ ਦੀਆਂ ਸਰਕਾਰਾਂ ਵੀ ਬੈਠੀਆਂ, ਕੋਰਟ ਬੈਠਾ, ਫਿਰ ਤੁਸੀਂ ਨੋਮੀਨੇਟ ਹੋਵੋਗੇ, ਤੁਸੀਂ ਕਚਹਿਰੀ ਦੇ ਵਿੱਚ ਖੜ ਕੇ ਕਹੋਗੇ ਕਿ ਸੁਰੇਖਾ ਭੈਣ ਨੂੰ ਅਸੀਂ ਕਿਉਂ ਨਹੀਂ ਇਨਸਾਫ ਦਵਾਇਆ। ਮੈਂ ਮੰਨਦਾ ਕਿ ਤੁਹਾਡੇ ਤੇ ਪ੍ਰੈਸ਼ਰ ਹੈ ਸਰਕਾਰ ਦਾ, ਪਰ ਤੁਸੀਂ ਉਸ ਗੱਲ ਨੂੰ ਮੰਨਦੇ ਹੋਏ ਇਹ ਨਾ ਕਰੋ ਕਿ ਸਾਨੂੰ ਦਰੀਆਂ ਗਾਂਹ ਵਿਛਾਉਣ ਦੇ ਲਈ ਮਜਬੂਰ ਨਾ ਕਰੋ। ਇੱਥੇ ਜਿਹੜੀ ਕਾਰਵਾਈ ਬਣਦੀ ਆ, ਉਹਨੂੰ ਕਰਦੇ ਹੋਏ ਵੀਡੀਓ ਕਲਿੱਪਾਂ ਤੱਕ ਦੇਤੀਆਂ।
ਲੋਕਲ ਪ੍ਰਸ਼ਾਸਨ ਦੇ ਕੋਲ ਵੀਡੀਓ ਕਲਿੱਪ ਪਈ ਆ, ਜਿਸ ਦੇ ਵਿੱਚ ਉਹ ਫਗਵਾੜਾ ਨਿਊਜ਼ ਦੇ ਉੱਤੇ ਲਾਈਵ ਬੋਲ ਰਿਹਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ। ਔਰ ਸਾਡੀ ਭੈਣ ਦੱਸ ਰਹੀ ਆ ਕਿ ਇਸ ਬੰਦੇ ਦੀ ਅੱਜ ਤੋਂ ਪਹਿਲੋਂ ਵੀ ਇਹਦੇ ਮਾਨਸਿਕ ਸੰਤੁਲਨ ਵਿਗੜਿਆ ਪਿਆ, ਅੱਜ ਤੋਂ ਪਹਿਲੋਂ ਵੀ ਇਹ ਮਹੱਲੇ ਦੀਆਂ ਧੀਆਂ ਭੈਣਾਂ ਨਾਲ ਬਦਤਮੀਜ਼ੀਆਂ ਕਰ ਚੁੱਕਾ। ਮੇਰੀ ਭੈਣ, ਇੱਕ ਤੈਨੂੰ ਸਭ ਤੋਂ ਵੱਡੀ ਗੱਲ ਸੀ ਕਿ ਇਹਦੇ ਜੁੰਡੇ ਫੜ ਲੈਂਦੀ, ਇਹਨੂੰ ਉੱਥੇ ਛਿੱਤਰ ਮਾਰਦੀ, ਤੂੰ ਦਸ ਸਾਲ ਕਿਉਂ ਵੇਟ ਕੀਤੀ? ਕਿਉਂਕਿ ਇਨਸਾਫ ਪ੍ਰਸ਼ਾਸਨ ਦੇ ਕੋਲ ਹੈ ਨਹੀਂ ਆ। ਹੁਣ ਸਾਡੇ ਗੁਰੂ ਸਾਹਿਬ ਨੇ ਵੀ ਦੱਸਿਆ, ਜੇਕਰ ਤੁਸੀਂ ਧੀ ਭੈਣ ਦੀ ਇੱਜ਼ਤ ਕਰਨਾ ਰੱਖੋਗੇ ਤਾਂ ਤੁਸੀਂ ਸ਼ਸਤਰ ਰੱਖਣੇ ਸ਼ੁਰੂ ਕਰੋ। ਔਰ ਇਹ ਮਜਬੂਰ ਕਰ ਰਹੀ ਹੈ ਸਰਕਾਰਾਂ, ਹੁਣ ਇਹ ਪ੍ਰਸ਼ਾਸਨ ਮਜਬੂਰ ਕਰ ਰਿਹਾ ਕਿ ਸਾਨੂੰ ਆਪਣੀਆਂ ਧੀਆਂ ਭੈਣਾਂ ਦੀ ਰੱਖਿਆ ਦੇ ਲਈ ਆਪ ਇਕੱਠੇ ਹੋ ਕੇ ਸਾਹਮਣੇ ਆਉਣਾ ਪੈਣਾ, ਕਿਉਂਕਿ ਇਹੋ ਜਿਹੇ ਰਾਖਸ਼ ਲੋਕ ਸਾਡੇ ਹੀ ਸਮਾਜ 'ਚ, ਸਾਡੇ ਹੀ ਘਰਾਂ 'ਚ, ਸਾਡੇ ਹੀ ਮਹੱਲਿਆਂ 'ਚ, ਸਾਡੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਬੈਠੇ ਆ ਔਰ ਇਹਨੂੰ ਸ਼ਰਮ ਨਹੀਂ ਆ। ਰੋਡ ਦਾ ਦਰਵਾਜ਼ਾ ਕਰਾਈਏ ਤਾਂ ਜੋ ਇਹਨਾਂ ਨੂੰ ਸੁਰਤ ਆ ਸਕੇ, ਪ੍ਰਸ਼ਾਸਨ ਨੂੰ ਵੀ, ਕਿ ਕਿਸੇ ਕਿੱਦਾਂ ਕਿਸੇ ਦੀ ਧੀ ਭੈਣ ਇਹ ਜਿਹੜਾ ਧਰਨਾ ਦਿੱਤਾ, ਇਹ ਮਿਸਬਿਹੇਵ ਕੀਤਾ ਔਰ ਅੱਜ ਉਹਦੀ ਤਾਕਤ ਇੰਨੀ ਵੱਧ ਗਈ ਕਿ ਉਹਨੇ ਦੂਜੀ ਭੈਣ ਦੇ ਨਾਲ ਅੱਜ ਮਿਸਬਿਹੇਵ ਕੀਤਾ, ਲਾਈਵ ਹੋ ਗਏ। ਔਰ ਇਸੇ ਤਰ੍ਹਾਂ ਸ਼ਾਇਦ ਉਹ ਵਾਧਾ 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 ਆਪਣੇ ਮਹੱਲੇ ਦੀਆਂ ਧੀ ਭੈਣਾਂ ਦੀਆਂ ਬੇਇੱਜ਼ਤੀ ਕਰਦਾ ਕਰਦਾ ਸ਼ਹਿਰ ਫਗਵਾੜੇ ਨੂੰ ਵੀ ਹੱਥ ਪਾ ਸਕਦਾ।
ਜਿਹਨੂੰ ਇਨਸਾਫ ਲੈਣ ਲਈ ਪੁਲਿਸ ਥਾਣੇ ਕਚਹਿਰੀਆਂ ਦੇ ਚੱਕਰ ਕੱਟਣੇ ਪੈਂਦੇ ਆ, ਵਿਚਾਰਾ ਥੱਕ ਟੁੱਟ ਕੇ ਆਪ ਹੀ ਬੈਠ ਜਾਂਦਾ ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ। ਹੱਲੇ ਕੀ ਇਹ ਪਾਰਟੀ ਕਹਿੰਦੀ ਆ ਕਿ ਅਸੀਂ ਆਮ ਆਦਮੀ ਪਾਰਟੀ ਆ। ਉਹ ਇਹ ਹੁਣ ਨਾਮ ਦੀ ਆਮ ਆਦਮੀ ਪਾਰਟੀ ਆ ਇਹ।
ਜਿਹੜੀਆਂ ਸੰਸਥਾਵਾਂ, ਜਿਹੜੀਆਂ ਪਾਰਟੀਆਂ ਉਸ ਬੰਦੇ ਦੇ ਬੈਕ ਤੇ ਖੜੀਆਂ, ਉਹਨਾਂ ਨੂੰ ਅੱਜ ਸ਼ਰਮ ਆਉਣੀ ਚਾਹੀਦੀ ਆ ਕਿ ਆਹ ਯੋਧੇ ਜਿੰਨੇ ਸੀਗੇ, ਸਾਡੀਆਂ ਭੈਣਾਂ, ਸਾਡੇ ਭਰਾ, ਇਸ ਲੜਾਈ ਦੇ ਲਈ ਅੱਜ ਕਪੂਰਥਲੇ ਦੀ ਧਰਤੀ ਦੇ ਉੱਤੇ ਆ ਕੇ ਇਕੱਠੇ ਹੋਏ ਆ ਔਰ ਹਜੇ ਤੱਕ ਵੀ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ। ਸ਼ਾਇਦ ਪਤਾ ਨਹੀਂ ਬਲਵੀਰ ਠਾਕੁਰ ਦੇ ਦਿਮਾਗ ਦੇ ਵਿੱਚ ਇਹੋ ਜਿਹਾ ਕੀ ਕੀੜਾ ਭਰ ਦਿੱਤਾ, ਜਾਂ ਉੱਥੇ ਦੇ ਐਮਪੀ ਆ ਜਿਹੜਾ ਚੱਬੇਵਾਲ, ਜਾਂ ਉੱਥੇ ਦਾ ਕੋਈ ਹਲਕਾ ਪ੍ਰਧਾਨ, ਜਿਸ ਨੇ ਉਹਨੂੰ ਇੰਨੀ ਕੁ ਥਾਪੜੀ ਦਿੱਤੀ ਪਈ ਆ। ਔਰ ਮੈਂ ਬੜੀ ਸ਼ਰਮ ਦੀ ਗੱਲ ਮੰਨਦਾ ਕਿ ਦੋਵੇਂ ਜਿਹੜੇ ਨਾਮ ਮੈਂ ਲਏ ਆ, ਦੋਵੇਂ ਐਸਸੀ ਸਮਾਜ ਨਾਲ ਬਿਲੋਂਗ ਕਰਦੇ ਆ ਔਰ ਅੱਜ ਪ੍ਰਸ਼ਾਸਨ ਨੂੰ, ਫਗਵਾੜਾ ਦੇ ਪ੍ਰਸ਼ਾਸਨ ਨੂੰ ਦੱਬ ਕੇ ਆਪਣੀ ਮਨਮਾਨੀ ਕਰਾ ਰਹੇ ਆ। ਅੱਜ ਸ਼ਰਮ ਦੀ ਗੱਲ ਆ ਕਿ ਜਿਹੜਾ ਇੱਕ ਸਾਡੀ ਭੈਣ ਨੇ ਵੀ ਦੱਸਿਆ ਕਿ ਉਸ ਬੰਦੇ ਨੂੰ ਨੱਥ ਨਹੀਂ ਪੈ ਰਹੀ। ਅੱਜ ਤੋਂ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਸਾਡੀ ਭੈਣ ਦਾ ਵੀ ਉਹਨੇ ਮਿਸਬਿਹੇਵ ਕੀਤਾ ਔਰ ਅੱਜ ਉਹਦੀ ਤਾਕਤ ਇੰਨੀ ਵੱਧ ਗਈ ਕਿ ਉਹਨੇ ਦੂਜੀ ਭੈਣ ਦੇ ਨਾਲ ਅੱਜ ਮਿਸਬਿਹੇਵ ਕੀਤਾ, ਲਾਈਵ ਹੋ ਗਏ। ਔਰ ਇਸੇ ਤਰ੍ਹਾਂ ਸ਼ਾਇਦ ਉਹ ਵਾਧਾ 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 ਆਪਣੇ ਮਹੱਲੇ ਦੀਆਂ ਧੀ ਭੈਣਾਂ ਦੀਆਂ ਬੇਇੱਜ਼ਤੀ ਕਰਦਾ ਕਰਦਾ ਸ਼ਹਿਰ ਫਗਵਾੜੇ ਨੂੰ ਵੀ ਹੱਥ ਪਾ ਸਕਦਾ। ਔਰ ਉਹਦਾ ਜਿਹੜਾ ਦਿਮਾਗ ਖਰਾਬ ਕਰਨ ਵਾਲੀਆਂ ਸਰਕਾਰਾਂ, ਜਿਸ ਨੇ ਉਹਦੇ ਮਗਰ ਪਿੱਠ ਤੇ ਹੱਥ ਰੱਖ ਕੇ ਉਸ ਨੂੰ ਇੰਨੀ ਕੁ ਸ਼ਹਿ ਦੇਤੀ ਕਿ ਅੱਜ ਉਹ ਮਾਨਯੋਗ ਐਸਐਸਪੀ ਸਾਹਿਬ ਤੇ ਜਾਂ ਫਗਵਾੜਾ ਐਸਪੀ ਤੇ ਪ੍ਰਸ਼ਾਸਨ ਤੇ ਦਬਾਅ ਪਾ ਕੇ ਆਪਣੇ ਆਪ ਨੂੰ ਬਚਾ ਰਿਹਾ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜੇਕਰ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਮਿੱਤਰਾ ਕਰ ਤਿਆਰੀ, ਫਿਰ ਚੰਡੀਗੜ੍ਹ ਦੀ ਚੱਲਾਂਗੇ, ਫਿਰ ਰੋਕਦਾ ਤੈਨੂੰ ਕਿਹੜਾ ਰੋਕਦਾ। ਔਰ ਸਾਡੇ ਨਾਲ ਜਿਹੜੀਆਂ ਸੰਸਥਾਵਾਂ, ਲੋਕਲ ਸੰਸਥਾਵਾਂ, ਖਾਸ ਕਰ ਸਾਡੇ ਕਾਂਗਰਸ ਦੇ ਜਿਹੜੇ ਜਨਰਲ ਸਕੱਤਰ, ਕਾਂਗਰਸ ਦੇ ਜਿਹੜੇ ਹਲਕਾ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਕਪੂਰਥਲਾ ਦੇ ਹਲਕਾ ਵਿਧਾਇਕ ਗੁਰਜੀਤ ਰਾਣਾ ਜੀ, ਸੁਲਤਾਨਪੁਰ ਲੋਧੀ ਤੋਂ ਰਾਣਾ ਜੀ, ਸਾਰਿਆਂ ਨਾਲ ਗੱਲ ਹੋ ਗਈ ਆ। ਔਰ ਉਹ ਸਾਨੂੰ ਇਹੀ ਮੈਸੇਜ ਦੇ ਰਹੇ ਆ ਕਿ ਤੁਸੀਂ ਸੋਤਾ ਜੀ ਇਸ ਲੜਾਈ ਦੇ ਵਿੱਚ ਪਿੱਛੇ ਨਹੀਂ ਹਟਣਾ, ਕਿਉਂਕਿ ਅੱਜ ਲੜਾਈ ਜਿਹੜੀ ਇੱਕ ਮਹਿਲਾ ਦੇ ਸਨਮਾਨ ਦੀ ਆ। ਔਰ ਅਸੀਂ ਇਹ ਤਤਪਰ ਕਰਕੇ ਚੱਲੇ ਆ, ਅੱਜ ਤੋਂ ਸੱਤਰ ਕਿਲੋਮੀਟਰ ਫਗਵਾੜੇ ਤੋਂ ਧਰਤੀ ਤੋਂ ਤੁਰ ਕੇ ਕਪੂਰਥਲਾ ਦੀ ਧਰਤੀ ਦੇ ਵਿੱਚ ਇਸ ਦੇ ਵਿੱਚ ਆ ਕੇ ਅੱਜ ਇਹ ਮੰਗ ਕਰਨ ਆਇਆ ਐਸਐਸਪੀ ਸਾਹਿਬ ਨੂੰ। ਔਰ ਬੜੀ ਸਭ ਤੋਂ ਵੱਡੀ ਸ਼ਰਮ ਦੀ ਗੱਲ ਆ ਕਿ ਜਿਹੜਾ ਕੱਲ ਦਾ ਚਾਰ ਦਿਨਾਂ ਦਾ ਇੰਟੈਲੀਜੈਂਸੀ ਨੂੰ ਅਸੀਂ ਮੈਮੋਰੰਡਮ ਦਿੱਤਾ ਪਿਆ, ਮੈਸੇਜ ਦਿੱਤਾ ਪਿਆ ਕਿ ਅਸੀਂ ਐਸਐਸਪੀ ਕਪੂਰਥਲਾ ਦੇ ਦਫ਼ਤਰ ਦੇ ਮੂਹਰੇ ਧਰਨਾ ਕਰਾਂਗੇ, ਔਰ ਉਸ ਨੂੰ ਦਸ ਦਿਨ ਹੋ ਗਏ ਆ ਯੂਡੀਆਈ ਨੰਬਰ ਦਿੱਤੀ ਦਰਖਾਸਤ ਨੂੰ, ਉਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਅੱਜ।